ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਵੇਂ ਕਿ ਆਪਾਂ ਪਹਿਲਾਂ 2 ਡੇਜ਼ ਹੋ ਗਏ ਆਪਣੀ ਸੇਲ ਚੱਲ ਰਹੀ ਆ, ਅੱਜ ਤੀਜਾ ਦਿਨ ਹੈ ਜੀ ਸੇਲ ਦਾ। ਅੱਜ ਵੀ ਆਪਾਂ ਜਿਹੜੇ ਸੂਟ ਡਿਸਕਾਊਂਟ ਦੇ ਉੱਪਰ ਨੇ ਉਹ ਲੈ ਕੇ ਆਏ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ। ਐਂਡ ਜਿਹੜਾ ਵੀ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਰਡਰ ਕਰੂਗਾ ਜੀ, ਉਹਨਾਂ ਨੂੰ ਆਪਾਂ ਡਿਸਕਾਊਂਟ ਦੇਵਾਂਗੇ। ਜਿਹੜਾ ਆਪਣਾ ਪ੍ਰਾਈਸ ਦੱਸਿਆ ਉਸ ਦੇ ਉੱਪਰ ਵੀ ਆਪਾਂ ਡਿਸਕਾਊਂਟ ਦੇਵਾਂਗੇ, ਜਿੰਨੇ ਜਾਣਿਆਂ ਨੂੰ ਉਹਨਾਂ ਨੇ ਵੱਧ ਤੋਂ ਵੱਧ ਸ਼ੇਅਰ ਕੀਤਾ ਹੋਊਗਾ ਜੀ। ਸੋ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਪ੍ਰੈਸ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਆ ਜਾਇਆ ਕਰੂ, ਤੁਹਾਨੂੰ ਪਤਾ ਲੱਗ ਜਾਇਆ ਕਰੂਗਾ ਜੀ Bajwa Boutique ਵਾਲਿਆਂ ਨੇ ਜਿਹੜੀ ਆਪਣੀ YouTube ਤੇ ਵੀਡੀਓ ਅਪਲੋਡ ਕਰਤੀ। ਇਸ ਲਈ ਨੋਟੀਫਿਕੇਸ਼ਨ ਵਾਲੇ ਬਟਨ, ਸੌਰੀ, ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਪਤਾ ਚੱਲ ਜਾਇਆ ਕਰੂਗਾ ਜੀ। ਹੁਣ ਚਲੋ ਜੀ, ਹੁਣ ਆਉਣੇ ਅੱਜ ਵਾਲੇ ਸੂਟਾਂ ਦੇ ਵੱਲ, ਜਿਹੜੇ ਅੱਜ ਵਾਲੇ ਸੂਟ ਆਪਾਂ ਨੇ ਰੈਡੀ ਕੀਤੇ ਨੇ, ਡਿਸਕਾਊਂਟ ਦੇ ਉੱਪਰ ਨੇ ਲਗਾਏ ਹੋਏ ਨੇ। ਲਓ ਜੀ, ਫਸਟ ਵਾਲਾ ਸੂਟ ਆਪਣਾ ਇਹ ਆ ਗਿਆ, ਬਹੁਤ ਹੀ ਸੋਹਣਾ ਏਕੇ ਟੈਕਸ ਦਾ ਸਟੱਫ ਆ। ਇਹ ਮੈਂ ਖੋਲ ਕੇ ਦਿਖਾ ਦਿੰਦਾ ਹਾਂ ਬਾਅਦ ਚੋਂ, ਕਿਉਂਕਿ ਖੋਲੇ ਤੋਂ ਬਿਨਾਂ ਇਹ ਕਲੀਅਰ ਨਹੀਂ ਹੋਣਾ। ਲਓ ਜੀ, ਏਕੇ ਟੈਕਸ ਦਾ ਸਟੱਫ ਆ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੈ। ਘੇਰੇ ਦੀ ਕਟਿੰਗ ਕੀਤੀ ਹੋਈ ਦਿਖਾਇਓ ਹੱਥ ਦੇ ਉੱਪਰ, ਇੱਕ ਮਿੰਟ ਮੈਂ ਦਿਖਾਵਾਂ। ਲਓ ਜੀ, ਘੇਰੇ ਦੇ ਉੱਪਰ ਪ੍ਰੋਪਰ ਆਪਾਂ ਨੇ ਜਿਹੜੀ ਇਹ ਵਾਲੀ ਦੇਖ ਸਕਦੇ ਹੋ ਤੁਸੀਂ ਕਟਿੰਗ ਕੀਤੀ, ਉਹ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹ ਵਾਲਾ ਨੈਕ ਤੇ ਕੰਮ ਆ ਗਿਆ, ਇੱਕ ਵਾਰ ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ। ਐਂਡ ਇਹਦੇ ਜਿੰਨਾ ਫਰੰਟ ਤੇ ਕੰਮ ਹੋਇਆ ਓਨਾ ਹੀ ਬੈਕ ਤੇ ਕੰਮ ਹੋਇਆ ਹੋਇਆ। ਇਹ ਤਾਂ ਸਲੀਵਸ ਆ ਗਈਆਂ, ਇੱਕ ਮਿੰਟ ਇੱਧਰਲੀ ਸਾਈਡ। ਲਓ ਜੀ, ਓਨਾ ਹੀ ਵਰਕ ਹੈ ਜਿਹੜਾ ਬੈਕ ਦੇ ਉੱਪਰ, ਓਨਾ ਹੀ ਵਰਕ ਹੈ ਜਿਹੜਾ ਬੈਕ ਦੇ ਉੱਪਰ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲਾ ਵਰਕ ਜਿਹੜਾ ਆ ਗਿਆ ਜੀ ਸਲੀਵਸ ਦੇ ਉੱਪਰ ਆ ਗਿਆ, ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਨੇ। ਤੁਸੀਂ ਫੈਬਰਿਕ ਚੈੱਕ ਕਰ ਹੀ ਸਕਦੇ ਹੋ। ਲਓ ਜੀ, ਬਹੁਤ ਹੀ ਸੋਹਣਾ ਸੌਫਟ ਸਟੱਫ ਹੈਗਾ ਤੇ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਫਰੰਟ ਤੇ ਬੈਕ ਦੇ ਉੱਪਰ ਤਾਂ ਇਹੀ ਵਰਕ ਆਊਗਾ ਜੋ ਸ਼ਰਟ ਦੇ ਘੇਰੇ ਦੇ ਉੱਪਰ ਬਣਿਆ ਹੋਇਆ। ਇਹ ਵਾਲੀਆਂ ਜਿਹੜੀਆਂ ਆਉਣਗੀਆਂ ਜੀ ਬਾਜੂ ਆਉਣਗੀਆਂ, ਤੁਸੀਂ ਦੇਖ ਸਕਦੇ ਹੋ ਇਹ ਵਾਲੀਆਂ ਬਾਜੂ ਆਉਣਗੀਆਂ। ਇਹ ਸੂਟ ਆਪਣਾ ਡਿਸਕਾਊਂਟ ਦੇ ਉੱਪਰ ਹੈ, ਸ਼ਰਟ ਦੀ front, back, sleeves and with fabric. ਜਿਹੜਾ ਇਹਦਾ ਪ੍ਰਾਈਸ ਰਹੂਗਾ ਅੱਜ ਦੇ ਦਿਨ ਲਈ ਡਿਸਕਾਊਂਟ ਦੇ ਉੱਪਰ ਸਿਰਫ 1250 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ। ਚਲੋ ਜੀ, ਹੁਣ ਆਉਣੇ ਆਪਾਂ ਅਗਲੇ ਸੂਟ ਦੇ ਵੱਲ। ਅਗਲਾ ਸੂਟ ਆ ਗਿਆ ਜੀ ਆਪਣਾ ਕ੍ਰਸ਼ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਆਰੀ ਪਲੱਸ, ਸੌਰੀ, ਮਸ਼ੀਨ ਪਲੱਸ ਹੈਂਡ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਸਾਰੇ ਪਰਲਸ ਵਗੈਰਾ ਪ੍ਰੋਪਰ ਹੈਂਡ ਨਾਲ ਲਗਾਏ। ਦੁਪੱਟਾ ਵੀ ਬਹੁਤ ਸੋਹਣਾ, ਤੁਸੀਂ ਦੇਖਦੇ ਹੋ ਦੁਪੱਟੇ ਦੇ ਉੱਪਰ ਸਾਰਾ ਆਰੀ ਦੇ ਨਾਲ ਜਿਹੜਾ ਕੱਟ ਵਰਕ ਕੀਤਾ ਹੋਇਆ ਜੀ, ਦੇਖ ਸਕਦੇ ਹੋਗੇ। ਦੁਪੱਟਾ ਬਹੁਤ ਸੋਹਣਾ ਸਿਮਰ ਦਾ ਦੁਪੱਟਾ ਲੱਗਿਆ ਹੋਇਆ। ਸ਼ਰਟ ਫੁੱਲ ਹੈਵੀ ਸ਼ਰਟ ਬਾਜੂ, ਸ਼ਰਟ ਬਣੀ ਹੋਈ ਆ। ਫੈਬਰਿਕ ਵੀ ਬਹੁਤ ਸੋਹਣਾ ਹੈਗਾ। ਫੈਬਰਿਕ ਇੱਕ ਵਾਰ ਪਾਰਟੀ ਵੀਅਰ ਸੂਟ ਇਹਨੂੰ ਬਣਾ ਸਕਦੇ ਆਂਗੇ। ਲਓ ਜੀ, ਫੈਬਰਿਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਸ਼ਾਈਨਿੰਗ ਵਾਲਾ ਕੱਪੜਾ ਹੈਗਾ। ਬਹੁਤ ਹੀ ਸੋਹਣਾ ਜਿਹੜਾ ਮਿਕਸ ਕੰਮ ਹੋਇਆ ਹੋਇਆ ਹੈਗਾ ਤੇ ਇਹਦਾ ਮੈਨੂੰ ਦੁਪੱਟਾ ਬਹੁਤ ਸੋਹਣਾ ਲੱਗਿਆ। ਦੁਪੱਟਾ ਜਿਹੜਾ ਸਿਮਰ ਲਾਈਨਿੰਗ ਵਾਲਾ ਦੁਪੱਟਾ ਲੱਗਿਆ, ਉੱਪਰ ਪ੍ਰੋਪਰ ਆਰੀ ਦੇ ਨਾਲ ਕੱਟ ਵਰਕ ਹੋਇਆ ਹੋਇਆ ਜੀ। ਜਿਹੜਾ ਇਹਦਾ ਅੱਜ ਦੇ ਦਿਨ ਲਈ ਪ੍ਰਾਈਸ ਰਹੂਗਾ, ਡਿਸਕਾਊਂਟ ਦੇ ਉੱਪਰ ਇਹਦਾ ਪ੍ਰਾਈਸ ਰਹੂਗਾ ਸਿਰਫ 1800 ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਤੁਸੀਂ ਦੇਖ ਸਕਦੇ ਹੋ। ਬਾਕੀ ਦੁਪੱਟੇ ਦਾ ਪ੍ਰਾਈਸ, ਕਈ ਮੇਰੀਆਂ ਭੈਣਾਂ ਨੂੰ ਤਾਂ ਦੁਪੱਟੇ ਦਾ ਪ੍ਰਾਈਸ ਪਤਾ ਹੋਊ, ਜਿਹੜਾ ਸਿਮਰ ਲਾਈਨਿੰਗ ਵਾਲੀ ਆਉਂਦੀ ਉਹਦਾ ਦੁਪੱਟੇ ਦਾ ਪ੍ਰਾਈਸ ਕਿੰਨਾ ਹੁੰਦਾ। ਤੇ ਉੱਪਰ ਦੀ ਆਰੀ ਦੇ ਨਾਲ ਕੱਟ ਵਰਕ, ਆਰੀ ਦੇ ਨਾਲ ਸਾਰਾ ਕੰਮ ਹੋਇਆ ਹੋਇਆ। ਸ਼ਰਟ ਦੇ ਉੱਪਰ ਫੁੱਲ ਹੈਵੀ ਕੰਮ ਹੋਇਆ ਹੋਇਆ। ਇਸ ਸਾਈਡ ਵੀ ਹੈ ਜੀ ਤੇ ਉੱਪਰ ਤੱਕ ਜਾਂਦਾ ਇਹ ਕੰਮ ਆ, ਨੈਕ ਤੱਕ। ਇਹ ਸੂਟ ਵੀ ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਸਾਡੇ ਨੰਬਰ ਤੇ ਜਿਹੜਾ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਇੱਕ ਸੂਟ ਆ ਗਿਆ ਜੀ ਆਪਣਾ ਇਹ ਵਾਲਾ, ਇਹ ਮੈਂ ਇਦਾਂ ਹੀ ਦਿਖਾ ਦਿੰਦੀ ਹਾਂ। ਇਹ ਵਾਲੇ ਬੋਥ ਸਾਈਡ ਤੇ ਜਿਹੜੇ ਪੈਨਲ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਬੋਥ ਸਾਈਡ ਤੇ ਪੈਨਲ ਬਣੇ ਹੋਏ ਨੇ। ਫੈਬਰਿਕ ਜਿਹੜਾ ਰਹੂਗਾ ਇਹ ਬਰਬਰੀ ਦਾ ਰਹੂਗਾ ਜੀ, ਬਰਬਰੀ ਕਾਟਨ ਦਾ ਫੈਬਰਿਕ ਰਹੂਗਾ। ਬੋਥ ਸਾਈਡ ਤੇ ਪੈਨਲ ਬਣੇ ਨੇ, ਜਿੱਦਾਂ ਇੱਧਰ ਬਣਿਆ ਹੋਇਆ ਸੇਮ ਐਸ it ਹੀ ਇੱਧਰ ਪੈਨਲ ਬਣਿਆ ਹੋਇਆ ਜੀ। ਤੇ ਸਾਰੀ ਸ਼ਰਟ ਦੇ ਵਿੱਚ ਇਹ ਵਾਲੇ ਮਲਟੀ ਕਲਰ ਦੀ ਜਿਹੜੀ ਫਲਾਵਰ ਬਣੇ ਹੋਏ ਨੇ, ਬਹੁਤ ਹੀ ਸੋਹਣੇ ਫਲਾਵਰ ਬਣੇ ਨੇ। ਇਹਦੀਆਂ ਬਾਜੂ ਨੇ ਜਿਹੜੀਆਂ ਫੁੱਲ ਹੈਵੀ ਬਾਜੂ ਨੇ। ਆਪਾਂ ਤੁਹਾਨੂੰ ਬਾਜੂ ਵੀ ਇੱਕ ਵਾਰ ਚੈੱਕ ਕਰਵਾਉਣੇ ਆ ਜੀ। ਸਾਰੀ ਖੋਲ੍ਹਣਾ ਪਊਗਾ ਬਾਅਦ ਦੇ ਵਿੱਚ। I don't know where is ਬਾਜੂ। ਹਾਂਜੀ, ਆ ਆ ਗਈਆਂ ਇਹਦੀਆਂ ਬਾਜੂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਾਜੂ ਦੇ ਉੱਪਰ ਜਾਲ ਟਾਈਪ ਤੇ ਆਰੀ ਟਾਂਕੇ ਦੇ ਵਿੱਚ ਇਹ ਵਾਲਾ ਜਿਹੜਾ ਕੰਮ ਆਪਾਂ ਕੰਪਿਊਟਰਾਈਜ਼ ਮਸ਼ੀਨ ਦੇ ਉੱਪਰ ਕੀਤਾ ਹੋਇਆ ਜੀ। ਬਾਕੀ ਜਿਹੜਾ ਕੰਮ ਹੈ ਮੈਂ ਮੈਂਸ਼ਨ ਕਰ ਦਿੰਦੀ ਹਾਂ, ਜਿਹੜਾ ਕੰਮ ਸਾਡਾ ਕੰਪਿਊਟਰਾਈਜ਼ ਕੀਤਾ ਹੁੰਦਾ ਉਹ ਆਪਾਂ ਮੈਂਸ਼ਨ ਕਰ ਦਿੰਦੇ ਹਾਂ। ਆਪਾਂ ਕਿਸੇ ਨੂੰ ਇਹ ਨਹੀਂ ਕਹਿ ਕੇ ਦਿੰਦੇ ਵੀ ਕੰਪਿਊਟਰ ਵਾਲੇ ਕੰਮ ਨੂੰ ਪਫ ਦਾ ਕਹਿਤਾ ਜਾਂ ਕੰਪਿਊਟਰ ਵਾਲੇ ਕੰਮ ਨੂੰ ਆਪਾਂ ਆਰੀ ਦਾ ਕਹਿਤਾ। ਜਿਹੜਾ ਆਰੀ ਨਾਲ ਹੋਇਆ ਹੁੰਦਾ ਜੀ ਉਹ ਆਰੀ ਦਾ ਹੀ ਕਹਿਣੇ ਆ, ਜਿਹੜਾ ਕੰਪਿਊਟਰਾਈਜ਼ ਹੋਇਆ ਹੁੰਦਾ ਉਹ ਕੰਪਿਊਟਰਾਈਜ਼। ਇਹ ਕੰਮ ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਸੁਥਰਾ ਜਿਹਾ ਕੰਮ ਕੀਤਾ, ਬਿਲਕੁਲ ਲੁੱਕ ਲਾਈਕ ਜਿਹੜੀ ਆ ਰਹੀ ਹੈ ਜੀ ਪਫ ਦਾ ਵਰਕ ਵਾਂਗੂ ਆ ਰਹੀ ਹੈਗੀ। ਇਹ ਵਾਲਾ ਸਾਰਾ ਕੰਮ ਹੈ ਜਿਹੜਾ ਆਰੀ ਦੇ ਨਾਲ ਹੋਇਆ ਹੋਇਆ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਇਹ ਵਾਲਾ ਸੂਟ ਬਣ ਕੇ ਰੈਡੀ ਹੁੰਦਾ ਜੀ। ਬਾਕੀ ਸ਼ਰਟ ਦੀ ਵੀ ਆਪਾਂ ਤੁਹਾਨੂੰ ਫੁੱਲ ਲੁੱਕ ਦਿਖਾਉਣੇ ਆ। ਸ਼ਰਟ ਦੀ ਫੁੱਲ ਲੁੱਕ ਜਿਹੜੀ ਤੁਸੀਂ ਦੇਖ ਸਕਦੇ ਹੋਗੇ, ਸ਼ਰਟ ਦੀ ਫੁੱਲ ਲੁੱਕ ਆ ਗਈ ਜੀ ਇਹ ਵਾਲੀ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਰੈਡੀ ਹੋਇਆ। ਇਹ ਵਾਲਾ ਸੂਟ ਜਦੋਂ ਵੀ ਆਪਾਂ ਰੈਡੀ ਕਰਦੇ ਹੁੰਦੇ ਹਾਂ, ਆਪਾਂ ਬਹੁਤ ਜਲਦੀ ਸੋਲਡ ਹੋ ਜਾਂਦਾ ਜੀ। ਤੇ ਇਸ ਵਾਰ ਆਪਾਂ ਨੇ ਇਹ ਵਾਲਾ ਸੂਟ ਹੈ ਜਿਹੜਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ। ਡਿਸਕਾਊਂਟ ਪ੍ਰਾਈਸ ਜਿਹੜਾ ਰਹੂਗਾ ਜੀ ਇਹਦਾ ਸਿਰਫ 1100 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਬਰਬਰੀ ਕਾਟਨ ਦੇ ਉੱਪਰ ਜਿਹੜਾ ਇਹ ਵਾਲਾ ਸੂਟ ਆਪਣਾ ਰੈਡੀ ਕੀਤਾ ਹੋਇਆ ਜੀ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਤਾਂ ਸਾਡੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਲਓ ਜੀ, ਇੱਕ ਆ ਗਿਆ ਆਪਣੇ ਕੋਲੇ ਗੀਜਾ ਕਾਟਨ ਦੇ ਉੱਪਰ ਸੂਟ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ। ਬੋਥ ਸਾਈਡ ਤੇ ਇਹਦੇ ਵੀ ਇਹ ਵਾਲੇ ਪੈਨਲ ਬਣਦੇ ਨੇ। ਕੰਮ ਦੀ ਫਿਨਿਸ਼ਿੰਗ ਤੁਸੀਂ ਇੱਕ ਵਾਰ ਕਲੋਜ਼ ਤੋਂ ਦਿਖਾ ਦਿੰਦੇ ਤੁਹਾਨੂੰ ਕਿੰਨਾ ਸੋਹਣਾ ਕੰਮ ਹੋਇਆ। ਕੰਮ ਤੁਸੀਂ ਸਾਡਾ ਦੇਖ ਸਕਦੇ ਹੋ, ਇਹ ਵੀ ਸਾਡਾ ਕੰਮ ਜਿਹੜਾ ਸਾਰਾ ਕੰਪਿਊਟਰਾਈਜ਼ ਕੀਤਾ ਹੋਇਆ ਜੀ।
ਤੁਸੀਂ ਸਟਿਚ, ਸੌਰੀ, ਵਰਕ, ਟਾਂਕਾ ਚੈੱਕ ਕਰ ਸਕਦੇ ਹੋ, ਕਿੰਨਾ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੋਇਆ ਹੈਗਾ। ਤੇ ਗੀਜ਼ਾ ਕਾਟਨ ਦੇ ਉੱਪਰ ਨਾਰਮਲ ਪਣੇ ਦੇ ਉੱਪਰ ਇਹ ਵਾਲਾ ਜਿਹੜਾ ਰੈਡੀ ਹੋਇਆ ਹੈਗਾ, ਬਹੁਤ ਹੀ ਸੋਹਣੀ ਸ਼ਰਟ ਬਣੀ ਹੋਈ ਹੈ, ਸ਼ਰਟ ਦੇ ਨੀਚੇ ਤੱਕ ਜਾਂਦਾ ਜੀ। ਇਹ ਹੈਗਾ ਵੀ ਸ਼ੇਪ ਦੇ ਵਿੱਚ ਜਿਹੜਾ ਇਹਦਾ ਨੈਕ ਬਣਿਆ ਹੋਇਆ। ਨੈਕ ਵੀ ਸ਼ੇਪ ਦੀ, ਨੈਕ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ, ਨੈਕ ਦੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਕਿੰਨੀ ਸੋਹਣੀ ਬਣਾਈ ਹੋਈ ਹੈਗੀ। ਤੇ ਫੈਬਰਿਕ ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਾਈ ਦਿੰਦੀ ਹਾਂ। ਲਓ ਜੀ, ਪ੍ਰੀਮੀਅਮ ਗੀਜ਼ਾ ਕਾਟਨ, ਸਾਰਾ ਫੈਬਰਿਕ ਜਿਹੜਾ ਆਪਣਾ ਲਗਾਇਆ ਹੁੰਦਾ ਹੈਗਾ, ਓਰੀਜਨਲ ਫੈਬਰਿਕ ਲਗਾਇਆ ਹੋਇਆ ਹੈਗਾ। ਸੇਮ ਐਜ਼ it is ਇਹਦੇ ਬਾਹਾਂ ਤੇ ਵਰਕ ਆਊਗਾ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਡਿਸਕਾਊਂਟ ਪ੍ਰਾਈਸ ਰਹੂਗਾ ਸਿਰਫ 999 ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਹੈ ਜੀ। ਬਾਕੀ ਇਹ ਵਾਲਾ ਸੂਟ ਕਈ ਭੈਣਾਂ ਪੁੱਛ ਰਹੀਆਂ ਸੀ, ਇਹ ਵਾਲਾ ਵੀ ਆਪਣਾ ਫਰੈਸ਼ ਆਰਟੀਕਲ ਆ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਲਾਸਟ ਵੀਡੀਓ ਦੇ ਵਿੱਚ ਇਹ ਮੈਂ ਪ੍ਰੋਪਰ ਓਪਨ ਕਰਕੇ ਦਿਖਾਇਆ ਸੀ, ਇਸ ਵੀਡੀਓ ਦੇ ਵਿੱਚ ਨਹੀਂ ਦਿਖਾਵਾਂਗੇ ਜੀ। ਸੋ ਜਿਨ੍ਹਾਂ ਨੇ ਵੀ ਪ੍ਰੋਪਰ ਓਪਨ ਕੀਤੇ ਪਿਕ ਦੇਖਣੀ, ਉਹ ਆਪਣੀਆਂ ਲਾਸਟ ਵਾਲੀਆਂ ਜਿਹੜੀਆਂ ਸੇਲ ਵਾਲੀਆਂ ਫਸਟ ਵੀਡੀਓ ਸੀ, ਉਹਦੇ ਵਿੱਚ ਮੇਬੀ ਇਹ ਓਪਨ ਕੀਤਾ, ਚੈੱਕ ਕਰ ਲਿਓ ਜੀ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਬਾਕੀ ਆਪਣੇ ਕੋਲ ਜਿਹੜਾ ਇੱਕ ਆਪਣਾ ਹਿੱਟ ਆਰਟੀਕਲ ਸੀਗਾ, ਇੱਕ ਸੈਕਿੰਡ, ਕਿੱਧਰ ਦੀ ਓਪਨ ਹੋਊਗਾ? ਇਹ ਵਾਲਾ ਜੀ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਆਰਟੀਕਲ ਆਪਣਾ ਵੀ ਸ਼ੇਪ ਦਾ ਜਿਹੜਾ ਨੈਕ ਬਣਿਆ ਹੋਇਆ ਸੀਗਾ, ਇਹ ਮੇਰੀਆਂ ਭੈਣਾਂ ਦੀ ਬਹੁਤ ਮੰਗ ਕਰ ਰਹੀਆਂ ਸੀਗੀਆਂ। ਆਪਾਂ ਨੇ ਇਹ ਵਾਲੇ ਜਿਹੜਾ ਸਟਾਕ ਵੀ ਆਪਣਾ, ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਰੈਡੀ ਹੋ ਕੇ ਆਉਣੇ ਨੇ। ਸੇਮ ਹੀ ਵਰਕ ਆ ਜਿਹੜਾ ਬਾਜੂ ਦੇ ਉੱਪਰ ਦਬਕੇ ਦੇ ਨਾਲ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦਾ ਪ੍ਰਾਈਸ ਵੀ ਆਪਾਂ ਜਲਦੀ ਦੱਸਾਂਗੇ। ਇਹ ਆਪਣੇ ਕੋਲ ਜਿਹੜਾ ਕੰਪਲੀਟ ਸੂਟ ਰੈਡੀ ਕੀਤਾ ਹੋਇਆ ਜੀ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਜਿਹੜੀਆਂ ਵੀ ਆਪਾਂ ਐਵੇਂ ਦੇ ਵੀਡੀਓ ਡਿਸਕਾਊਂਟ ਦੇ ਉੱਪਰ ਅਪਲੋਡ ਕਰਾਂਗੇ, ਤੁਸੀਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਪਹੁੰਚ ਜਾਵੇ ਜੀ। ਕੰਪਲੀਟ ਸੂਟ ਆਊਗਾ ਇਹ ਵਿਦ ਦੁਪੱਟਾ, ਬਾਟਮ ਐਂਡ ਆਪਣਾ ਲੈਸ ਵਗੈਰਾ ਵੀ ਪ੍ਰੋਪਰ ਇਹਦੇ ਨਾਲ ਜਿਹੜੀ ਦਿੱਤੀ ਹੋਊਗੀ ਜੀ। ਇਹਦਾ ਪ੍ਰਾਈਸ ਆਪਾਂ ਭੈਣੋ ਕੱਲ੍ਹ ਵਾਲੀ ਵੀਡੀਓ, ਪਰਸੋਂ ਵਾਲੀ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਸੋ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਗਰ ਤੁਸੀਂ ਐਵੇਂ ਦੀਆਂ ਸੋਹਣੀ ਸੋਹਣੀਆਂ ਵੀਡੀਓ ਦੇਖਣਾ ਚਾਹੁੰਦੇ ਹੋਗੇ ਤਾਂ ਜਰੂਰ ਉਸ ਨੂੰ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰਨਾ ਜੀ। ਵੀਡੀਓ ਨੂੰ ਕੱਲੀ ਨੂੰ ਦੇਖ ਕੇ ਨਾ ਛੱਡਿਆ ਕਰੋ ਭੈਣੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਸਾਨੂੰ ਵੀ ਹੌਸਲਾ ਹੁੰਦਾ, ਸਾਨੂੰ ਇਹ ਹੁੰਦਾ ਵੀ ਹਾਂ ਭੈਣਾਂ ਜਿਹੜਾ ਸਾਡੇ ਕੋਲ ਸੂਟ ਵੀ ਖਰੀਦ ਰਹੀਆਂ ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰ ਰਹੀਆਂ ਨੇ, ਵੀ ਆਪਾਂ ਹੋਰ ਵੀ ਵੀਡੀਓ ਅਪਲੋਡ ਕਰੀਏ ਤੇ ਡਿਸਕਾਊਂਟ ਤੇ ਹੋਰ ਵੀ ਸੂਟ ਲੈ ਕੇ ਆਈਏ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਬਾਕੀ ਆਪਾਂ ਇਹ ਵਾਲੇ ਬਰੋਕੇਟ ਦੇ ਜਿਹੜੇ ਸਾਰੀਆਂ ਬਾਟਮਾਂ ਰੈਡੀ ਹੋਈਆਂ ਨੇ, ਇਹ ਵਾਲੇ ਵੀ ਜਲਦੀ ਹੀ ਆਪਾਂ ਵੀਡੀਓ ਇਹਨਾਂ ਦੀ ਵੀ ਅਪਲੋਡ ਕਰਾਂਗੇ ਜੀ। ਇਹ ਵਾਲੀਆਂ ਸਾਰੀਆਂ ਬਾਟਮਾਂ ਆਪਣੇ ਕੋਲੇ ਰੈਡੀ ਹੋ ਕੇ ਆ ਗਈਆਂ, ਘੱਟੋ ਘੱਟ ਇਹ ਮੈਨੂੰ ਲੱਗਦਾ 15-20 ਬਾਟਮਾਂ ਆਈਆਂ ਨੇ ਜੀ, ਸਾਰੀਆਂ ਰੈਡੀ ਹੋ ਕੇ ਆ ਗਈਆਂ। ਇਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ। ਸੋ ਚੈਨਲ ਨੂੰ ਤਾਂ ਕਰਕੇ ਕਹਿ ਰਹੀ ਹਾਂ ਸਬਸਕ੍ਰਾਈਬ ਕਰ ਲਿਓ, ਇਹ ਵੀ ਹੋ ਸਕਦਾ ਆਪਾਂ ਸੂਟ ਡਿਸਕਾਊਂਟ ਤੇ ਕਰ ਦਈਏ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਐਂਡ ਨਵੀਂ ਵੀਡੀਓ ਦੇ ਨਾਲ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ।